ਤੋਂ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਹਸਪਤਾਲ ਦੇ ਉੱਤੇ ਫਾਇਰਿੰਗ ਹੋਈ ਹੈ। ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ਾਂ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। CCTV ਕੈਮਰੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਦੋਵੇਂ ਹਮਲਾਵਰ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਮੂੰਹ ਢਕੇ ਹੋਏ ਨੇ ਔਰ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਏ ਨੇ। ਫਿਲਹਾਲ ਫਿਰੌਤੀ ਮੰਗਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਲਗਾਤਾਰ ਜ਼ਿਲ੍ਹੇ ਭਰ ਦੇ ਵਿੱਚ ਫਿਰੌਤੀ ਮੰਗਣ ਦਾ ਸਿਲਸਿਲਾ ਜਾਰੀ ਹੈ ਔਰ ਇਹ ਤਾਜ਼ਾ ਮਿਸਾਲ ਕਸਬਾ ਭਿੱਖੀਵਿੰਡ ਵਿਖੇ ਦੇਖਣ ਨੂੰ ਮਿਲੀ ਹੈ, ਜਿੱਥੇ ਚੋਪੜਾ ਹਸਪਤਾਲ ਦੇ ਬਾਹਰ ਦੋ ਅਣਪਛਾਤਿਆਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਗਨੀਮਤ ਰਹੀ ਹੈ ਕਿ ਇਸ ਹਮਲੇ ਦੇ ਵਿੱਚ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ। ਜਿਸ ਤਰ੍ਹਾਂ ਨਾਲ ਇਹ ਫਾਇਰਿੰਗ ਹੋਈ ਹੈ, ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ ਔਰ ਕਿਸੇ ਦੀ ਵੀ ਜਾਨ ਜਿਹੜੀ ਹੈ ਉਹ ਖਤਰੇ ਵਿੱਚ ਪੈ ਸਕਦੀ ਸੀ। ਫਿਲਹਾਲ ਹਸਪਤਾਲ ਦੇ ਮਾਲਕ ਪਾਸੋਂ ਗੈਂਗਸਟਰ ਪ੍ਰਭ ਦਾਸੂਵਾਲ ਵੱਲੋਂ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਜਾ ਚੁੱਕੀ ਹੈ ਔਰ ਜਦੋਂ ਡਾਕਟਰ ਵੱਲੋਂ ਇਹ ਫਿਰੌਤੀ ਨਹੀਂ ਦਿੱਤੀ ਗਈ ਤਾਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਅ, ਲਗਾਤਾਰ CCTV ਕੈਮਰੇ ਵੱਖ-ਵੱਖ ਥਾਵਾਂ ਤੋਂ ਦੇਖੇ ਜਾ ਰਹੇ ਨੇ ਔਰ ਉਸੇ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਅ, ਪੁਲਿਸ ਦੇ ਮੁਤਾਬਕ ਪਹਿਲਾਂ ਹਮਲਾਵਰਾਂ ਨੂੰ ਹਿਰਾਸਤ ਵਿੱਚ ਲਿਆ ਜਾਵੇਗਾ ਔਰ ਉਸ ਤੋਂ ਬਾਅਦ ਅ, ਇਸ ਪੂਰੇ ਮਾਮਲੇ ਤੇ ਜਿਹੜਾ ਹੈ ਉਹ ਤਸਵੀਰ ਕਲੀਅਰ ਹੋ ਸਕੇਗੀ। ਫਿਲਹਾਲ ਦੱਸਿਆ ਹੀ ਜਾ ਰਿਹਾ ਹੈ ਪੁਲਿਸ ਦੇ ਮੁਤਾਬਕ ਵਿਦੇਸ਼ ਵਿੱਚ ਬੈਠੇ ਗੈਂਗਸਟਰ ਪ੍ਰਭ ਦਾਸੂਵਾਲ ਦੇ ਇਸ਼ਾਰੇ ਉੱਤੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਮੁਲਜ਼ਮਾਂ ਦੀ ਭਾਲ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਔਰ ਜਲਦ ਹੀ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਉਸ ਹਸਪਤਾਲ ਦੀਆਂ, ਜਿੱਥੇ ਅੱਜ ਦਿਨ ਦਿਹਾੜੇ ਫਾਇਰਿੰਗ ਹੋਈ ਹੈ ਔਰ ਇਸ ਫਾਇਰਿੰਗ ਦੇ ਵਿੱਚ ਅ, ਗਨੀਮਤ ਰਹੀ ਕਿ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ ਔਰ ਕਿਹਾ ਇਹ ਜਾ ਰਿਹਾ ਕਿ ਫਿਰੌਤੀ ਮੰਗਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਡਾਕਟਰ ਤੋਂ ਫਿਰੌਤੀ ਮੰਗੀ ਗਈ ਸੀ ਲੱਖਾਂ ਰੁਪਏ ਦੀ। ਅ, ਜੋ ਵਿਦੇਸ਼ ਵਿੱਚ ਗੈਂਗਸਟਰ ਹੈ ਅ, ਉਸ ਵੱਲੋਂ, ਪ੍ਰਭ ਦਾਸੂਵਾਲ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਗੱਲ ਵੀ ਕਹੀ ਜਾ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਇਹ ਨਿਤਿਨ ਚੋਪੜਾ ਜੀ ਦੀ ਦੁਕਾਨ ਆ ਮੰਦਰ ਵਾਲੀ ਗਲੀ ਦੇ ਵਿੱਚ। ਅਹ, ਇੱਕ ਤੁਸੀਂ ਵੇਖਿਆ ਹੋਣਾ ਵੀ ਡੈਂਟਿਸਟ ਦਾ ਇੱਕ ਛੋਟਾ ਜਿਹਾ ਹਸਪੀਟਲ ਆ। ਤੇ ਪ੍ਰਭ ਦਾਸੂਵਾਲ ਜਿਹੜਾ ਕਿ ਇੱਥੋਂ ਆਪਣੇ ਆਪ ਨੂੰ ਬਚਾ ਕੇ, ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲ ਫਿਰੌਤੀਆਂ ਮੰਗ ਰਿਹਾ, ਉਹਦੀ ਕਾਰਵਾਈ ਹੈ। ਅਹ ਇਸ ਸੰਬੰਧੀ ਅਸੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਇਹਦੀ ਜਿਹੜੀ ਪਰਚਾ ਦਰਜ ਕਰ ਲਿਆ ਵਾ ਤੇ ਇਹਦੀ ਜਿਹੜੀ ਆ ਪ੍ਰੋਸੀਡਿੰਗ ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ। ਟੀਮਾਂ ਲੱਗ ਗਈਆਂ ਨੇ, CCTV ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਹੀ ਸ਼ੂਟਰਾਂ ਨੂੰ ਅਰੈਸਟ ਕਰਾਂਗੇ।
ਤੇ ਜਿਹੜਾ ਪ੍ਰਭ ਦਾਸੂਵਾਲ ਵੀ ਬਾਹਰ ਬੈਠਾ, ਵਿਦੇਸ਼ 'ਚ ਬੈਠਾ ਆ, ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ, ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਇੱਥੇ ਅੰਮ੍ਰਿਤਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ। ਸੋ ਇਹਦੀ ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ, ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ, ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨ ਵਾਸਤੇ ਉਹ ਵੀ ਪ੍ਰੋਸੀਜਰ ਚੱਲ ਰਿਹਾ। ਇਹਨੂੰ ਵੀ ਅਸੀਂ ਜਲਦ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ।
ਤੇ ਸਰ ਇੱਕ
ਤੇ ਮੈਂ ਇੱਥੇ ਜਿਹੜੇ ਨੌਜਵਾਨ ਵੀਰ ਹੈ ਨਾ, ਉਹਨਾਂ ਨੂੰ ਰਿਕੁਐਸਟ ਬੇਨਤੀ ਕਰਦਾ, ਚੰਦ ਪੈਸਿਆਂ ਦੀ ਖਾਤਰ ਬਾਹਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ, ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ। ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ, ਜਿਹੜੇ ਪਹਿਲਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ ਨੇ, ਉਹ ਅਰੈਸਟ ਵੀ ਹੋਏ ਨੇ, ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਵੀ ਬੰਦ।
ਸਰ, ਪਰਿਵਾਰ ਕਹਿ ਰਿਹਾ ਸਾਨੂੰ ਆਪਣਾ ਪਰਸਨਲ ਲਾਇਸੈਂਸ ਚਾਹੀਦੇ ਆ ਜੀ।
ਉਹ ਮਿਲ ਜਾਣਗੇ ਜੀ। ਇਹ ਵੀ ਸਾਡਾ ਮੇਰਾ ਵੀ ਪਰਿਵਾਰ ਆ, ਫਾਈਲਾਂ ਇਹ ਅਪਲਾਈ ਕਰ ਦੇਣ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਤੇ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਲਾਇਸੈਂਸੀ ਹਥਿਆਰ ਆ ਉਹ ਅਸੀਂ ਬਣਾ ਕੇ ਦੇਵਾਂਗੇ।
ਸਰ ਇਹ ਉਹ ਫਾਈਲ।
ਕਿਉਂਕਿ ਪਹਿਲਾਂ ਹੀ ਸਰ ਤੁਹਾਨੂੰ ਪਤਾ।
ਤੇ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਥੋੜਾ ਜਿਹਾ ਸਹਿਯੋਗ ਦੇਣ, ਡਰਨ ਨਾ, ਤੇ ਇਹਨਾਂ ਨੂੰ ਕਾਬੂ ਕਰਨ 'ਚ ਸਾਡੀ ਮਦਦ ਕਰਨ।
ਠੀਕ ਹੈ ਸਰ, ਧੰਨਵਾਦ।
ਤਰਨਤਾਰਨ ਦੇ ਕਸਬਾ ਭਿੱਖੀਵਿੰਡ ਤੋਂ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਹਸਪਤਾਲ ਦੇ ਉੱਤੇ ਫਾਇਰਿੰਗ ਹੋਈ ਹੈ। ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ਾਂ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। CCTV ਕੈਮਰੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਦੋਵੇਂ ਹਮਲਾਵਰ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਮੂੰਹ ਢਕੇ ਹੋਏ ਨੇ ਔਰ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਏ ਨੇ। ਫਿਲਹਾਲ ਫਿਰੌਤੀ ਮੰਗਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਲਗਾਤਾਰ ਜ਼ਿਲ੍ਹੇ ਭਰ ਦੇ ਵਿੱਚ ਫਿਰੌਤੀ ਮੰਗਣ ਦਾ ਸਿਲਸਿਲਾ ਜਾਰੀ ਹੈ ਔਰ ਇਹ ਤਾਜ਼ਾ ਮਿਸਾਲ ਕਸਬਾ ਭਿੱਖੀਵਿੰਡ ਵਿਖੇ ਦੇਖਣ ਨੂੰ ਮਿਲੀ ਹੈ, ਜਿੱਥੇ ਚੋਪੜਾ ਹਸਪਤਾਲ ਦੇ ਬਾਹਰ ਦੋ ਅਣਪਛਾਤਿਆਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਗਨੀਮਤ ਰਹੀ ਹੈ ਕਿ ਇਸ ਹਮਲੇ ਦੇ ਵਿੱਚ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ। ਜਿਸ ਤਰ੍ਹਾਂ ਨਾਲ ਇਹ ਫਾਇਰਿੰਗ ਹੋਈ ਹੈ, ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ ਔਰ ਕਿਸੇ ਦੀ ਵੀ ਜਾਨ ਜਿਹੜੀ ਹੈ ਉਹ ਖਤਰੇ ਵਿੱਚ ਪੈ ਸਕਦੀ ਸੀ। ਫਿਲਹਾਲ ਹਸਪਤਾਲ ਦੇ ਮਾਲਕ ਪਾਸੋਂ ਗੈਂਗਸਟਰ ਪ੍ਰਭ ਦਾਸੂਵਾਲ ਵੱਲੋਂ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਜਾ ਚੁੱਕੀ ਹੈ ਔਰ ਜਦੋਂ ਡਾਕਟਰ ਵੱਲੋਂ ਇਹ ਫਿਰੌਤੀ ਨਹੀਂ ਦਿੱਤੀ ਗਈ ਤਾਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਲਗਾਤਾਰ CCTV ਕੈਮਰੇ ਵੱਖ-ਵੱਖ ਥਾਵਾਂ ਤੋਂ ਦੇਖੇ ਜਾ ਰਹੇ ਨੇ ਔਰ ਉਸੇ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਦੇ ਮੁਤਾਬਕ ਪਹਿਲਾਂ ਹਮਲਾਵਰਾਂ ਨੂੰ ਹਿਰਾਸਤ ਵਿੱਚ ਲਿਆ ਜਾਵੇਗਾ ਔਰ ਉਸ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਜਿਹੜਾ ਹੈ ਉਹ ਤਸਵੀਰ ਕਲੀਅਰ ਹੋ ਸਕੇਗੀ। ਫਿਲਹਾਲ ਦੱਸਿਆ ਹੀ ਜਾ ਰਿਹਾ ਹੈ ਪੁਲਿਸ ਦੇ ਮੁਤਾਬਕ ਵਿਦੇਸ਼ ਵਿੱਚ ਬੈਠੇ ਗੈਂਗਸਟਰ ਪ੍ਰਭ ਦਾਸੂਵਾਲ ਦੇ ਇਸ਼ਾਰੇ ਉੱਤੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਮੁਲਜ਼ਮਾਂ ਦੀ ਭਾਲ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਔਰ ਜਲਦ ਹੀ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਉਸ ਹਸਪਤਾਲ ਦੀਆਂ, ਜਿੱਥੇ ਅੱਜ ਦਿਨ ਦਿਹਾੜੇ ਫਾਇਰਿੰਗ ਹੋਈ ਹੈ ਔਰ ਇਸ ਫਾਇਰਿੰਗ ਦੇ ਵਿੱਚ ਗਣੀਮਤ ਰਹੀ ਕਿ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ। ਔਰ ਕਿਹਾ ਇਹ ਜਾ ਰਿਹਾ ਕਿ ਫਰੌਤੀ ਮੰਗਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਡਾਕਟਰ ਤੋਂ ਫਰੌਤੀ ਮੰਗੀ ਗਈ ਸੀ ਲੱਖਾਂ ਰੁਪਏ ਦੀ। ਜੋ ਵਿਦੇਸ਼ ਵਿੱਚ ਗੈਂਗਸਟਰ ਹੈ ਉਸ ਵੱਲੋਂ, ਪ੍ਰਭ ਦਾਸੂਵਾਲ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਗੱਲ ਵੀ ਕਹੀ ਜਾ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਇਹ ਨਿਤਿਨ ਚੋਪੜਾ ਜੀ ਦੀ ਦੁਕਾਨ ਆ ਮੰਦਰ ਵਾਲੀ ਗਲੀ ਦੇ ਵਿੱਚ। ਇੱਕ ਤੁਸੀਂ ਵੇਖਿਆ ਹੋਣਾ ਵੀ ਡੈਂਟਿਸਟ ਦਾ ਇੱਕ ਛੋਟਾ ਜਿਹਾ ਹਸਪੀਟਲ ਹੈ। ਤੇ ਪ੍ਰਭ ਦਾਸੂਵਾਲ ਜਿਹੜਾ ਇੱਥੋਂ ਆਪਣੇ ਆਪ ਨੂੰ ਬਚਾ ਕੇ, ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲ ਫਰੌਤੀਆਂ ਮੰਗ ਰਿਹਾ, ਉਹਦੀ ਕਾਰਵਾਈ ਹੈ। ਇਸ ਸੰਬੰਧੀ ਅਸੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਇਹਦੀ ਜਿਹੜੀ ਪਰਚਾ ਦਰਜ ਕਰ ਲਿਆ ਵਾ ਤੇ ਇਹਦੀ ਜਿਹੜੀ ਆ ਪ੍ਰੋਸੀਡਿੰਗ ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ। ਟੀਮਾਂ ਲੱਗ ਗਈਆਂ ਨੇ, CCTV ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਹੀ ਸ਼ੂਟਰਾਂ ਨੂੰ ਅਰੈਸਟ ਕਰਾਂਗੇ। ਤੇ ਜਿਹੜਾ ਪ੍ਰਭ ਦਾਸੂਵਾਲ ਵੀ ਬਾਹਰ ਬੈਠਾ, ਵਿਦੇਸ਼ 'ਚ ਬੈਠਾ ਆ, ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ, ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਇੱਥੇ ਅੰਮ੍ਰਿਤਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ। ਸੋ ਇਹਦੀ ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ, ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ, ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨ ਵਾਸਤੇ ਉਹ ਵੀ ਪ੍ਰੋਸੀਜਰ ਚੱਲ ਰਿਹਾ। ਇਹਨੂੰ ਵੀ ਅਸੀਂ ਜਲਦ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ।
ਤੇ ਸਰ ਇੱਕ
ਤੇ ਮੈਂ ਇੱਥੇ ਜਿਹੜੇ ਨੌਜਵਾਨ ਵੀਰ ਹੈ ਨਾ, ਉਹਨਾਂ ਨੂੰ ਰਿਕੁਐਸਟ ਬੇਨਤੀ ਕਰਦਾ, ਚੰਨ ਪੈਸਿਆਂ ਦੀ ਖਾਤਰ ਬਾਹਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ, ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ। ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ, ਜਿਹੜੇ ਪਹਿਲਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ ਨੇ, ਉਹ ਅਰੈਸਟ ਵੀ ਹੋਏ ਨੇ, ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਵੀ ਬੰਦ।
ਸਰ, ਪਰਿਵਾਰ ਕਹਿ ਰਿਹਾ ਸਾਨੂੰ ਆਪਣਾ ਪਰਸਨਲ ਲਾਇਸੈਂਸ ਚਾਹੀਦੇ ਆ ਜੀ।
ਉਹ ਮਿਲ ਜਾਣਗੇ ਜੀ। ਇਹ ਵੀ ਸਾਡਾ ਮੇਰਾ ਵੀ ਪਰਿਵਾਰ ਆ।
ਸਰ ਇਹ ਉਹ ਫਾਈਲ।
ਫਾਈਲਾਂ ਇਹ ਅਪਲਾਈ ਕਰ ਦੇਣ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਤੇ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਲਾਇਸੈਂਸੀ ਹਥਿਆਰ ਆ ਉਹ ਅਸੀਂ ਬਣਾ ਕੇ ਦੇਵਾਂਗੇ।
ਕਿਉਂਕਿ ਪਹਿਲਾਂ ਹੀ ਸਰ ਤੁਹਾਨੂੰ ਪਤਾ।
ਤੇ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਥੋੜਾ ਜਿਹਾ ਸਹਿਯੋਗ ਦੇਣ, ਡਰਨ ਨਾ, ਤੇ ਇਹਨਾਂ ਨੂੰ ਕਾਬੂ ਕਰਨ 'ਚ ਸਾਡੀ ਮਦਦ ਕਰੋ।
ਠੀਕ ਹੈ ਸਰ, ਧੰਨਵਾਦ।
ਤਰਨਤਾਰਨ ਦੇ ਕਸਬਾ ਭਿੱਖੀਵਿੰਡ ਤੋਂ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਹਸਪਤਾਲ ਦੇ ਉੱਤੇ ਫਾਇਰਿੰਗ ਹੋਈ ਹੈ। ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ਾਂ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। CCTV ਕੈਮਰੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਦੋਵੇਂ ਹਮਲਾਵਰ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਮੂੰਹ ਢਕੇ ਹੋਏ ਨੇ ਔਰ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਏ ਨੇ। ਫਿਲਹਾਲ ਫਿਰੌਤੀ ਮੰਗਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਲਗਾਤਾਰ ਜ਼ਿਲ੍ਹੇ ਭਰ ਦੇ ਵਿੱਚ ਫਿਰੌਤੀ ਮੰਗਣ ਦਾ ਸਿਲਸਿਲਾ ਜਾਰੀ ਹੈ ਔਰ ਇਹ ਤਾਜ਼ਾ ਮਿਸਾਲ ਕਸਬਾ ਭਿੱਖੀਵਿੰਡ ਵਿਖੇ ਦੇਖਣ ਨੂੰ ਮਿਲੀ ਹੈ, ਜਿੱਥੇ ਚੋਪੜਾ ਹਸਪਤਾਲ ਦੇ ਬਾਹਰ ਦੋ ਅਣਪਛਾਤਿਆਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਗਨੀਮਤ ਰਹੀ ਹੈ ਕਿ ਇਸ ਹਮਲੇ ਦੇ ਵਿੱਚ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ। ਜਿਸ ਤਰ੍ਹਾਂ ਨਾਲ ਇਹ ਫਾਇਰਿੰਗ ਹੋਈ ਹੈ, ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ ਔਰ ਕਿਸੇ ਦੀ ਵੀ ਜਾਨ ਜਿਹੜੀ ਹੈ ਉਹ ਖਤਰੇ ਵਿੱਚ ਪੈ ਸਕਦੀ ਸੀ। ਫਿਲਹਾਲ ਹਸਪਤਾਲ ਦੇ ਮਾਲਕ ਪਾਸੋਂ ਗੈਂਗਸਟਰ ਪ੍ਰਭ ਦਾਸੂਵਾਲ ਵੱਲੋਂ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਜਾ ਚੁੱਕੀ ਹੈ ਔਰ ਜਦੋਂ ਡਾਕਟਰ ਵੱਲੋਂ ਇਹ ਫਿਰੌਤੀ ਨਹੀਂ ਦਿੱਤੀ ਗਈ ਤਾਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਅ, ਲਗਾਤਾਰ CCTV ਕੈਮਰੇ ਵੱਖ-ਵੱਖ ਥਾਵਾਂ ਤੋਂ ਦੇਖੇ ਜਾ ਰਹੇ ਨੇ ਔਰ ਉਸੇ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਅ, ਪੁਲਿਸ ਦੇ ਮੁਤਾਬਕ ਪਹਿਲਾਂ ਹਮਲਾਵਰਾਂ ਨੂੰ ਹਿਰਾਸਤ ਵਿੱਚ ਲਿਆ ਜਾਵੇਗਾ ਔਰ ਉਸ ਤੋਂ ਬਾਅਦ ਅ, ਇਸ ਪੂਰੇ ਮਾਮਲੇ ਤੇ ਜਿਹੜਾ ਹੈ ਉਹ ਤਸਵੀਰ ਕਲੀਅਰ ਹੋ ਸਕੇਗੀ। ਫਿਲਹਾਲ ਦੱਸਿਆ ਹੀ ਜਾ ਰਿਹਾ ਹੈ ਪੁਲਿਸ ਦੇ ਮੁਤਾਬਕ ਵਿਦੇਸ਼ ਵਿੱਚ ਬੈਠੇ ਗੈਂਗਸਟਰ ਪ੍ਰਭ ਦਾਸੂਵਾਲ ਦੇ ਇਸ਼ਾਰੇ ਉੱਤੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਮੁਲਜ਼ਮਾਂ ਦੀ ਭਾਲ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਔਰ ਜਲਦ ਹੀ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਉਸ ਹਸਪਤਾਲ ਦੀਆਂ, ਜਿੱਥੇ ਅੱਜ ਦਿਨ ਦਿਹਾੜੇ ਫਾਇਰਿੰਗ ਹੋਈ ਹੈ ਔਰ ਇਸ ਫਾਇਰਿੰਗ ਦੇ ਵਿੱਚ ਅ, ਗਨੀਮਤ ਰਹੀ ਕਿ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ ਔਰ ਕਿਹਾ ਇਹ ਜਾ ਰਿਹਾ ਹੈ ਕਿ ਫਿਰੌਤੀ ਮੰਗਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਡਾਕਟਰ ਤੋਂ ਫਿਰੌਤੀ ਮੰਗੀ ਗਈ ਸੀ ਲੱਖਾਂ ਰੁਪਏ ਦੀ। ਅ, ਜੋ ਵਿਦੇਸ਼ ਵਿੱਚ ਗੈਂਗਸਟਰ ਹੈ ਅ, ਉਸ ਵੱਲੋਂ, ਪ੍ਰਭ ਦਾਸੂਵਾਲ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਗੱਲ ਵੀ ਕਹੀ ਜਾ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਇਹ ਨਿਤਿਨ ਚੋਪੜਾ ਜੀ ਦੀ ਦੁਕਾਨ ਆ ਮੰਦਰ ਵਾਲੀ ਗਲੀ ਦੇ ਵਿੱਚ। ਅਹ, ਇੱਕ ਤੁਸੀਂ ਵੇਖਿਆ ਹੋਣਾ ਵੀ ਡੈਂਟਿਸਟ ਦਾ ਇੱਕ ਛੋਟਾ ਜਿਹਾ ਹਸਪੀਟਲ ਆ। ਇਹ ਪ੍ਰਭ ਦਾਸੂਵਾਲ ਜਿਹੜਾ ਕਿ ਇੱਥੋਂ ਆਪਣੇ ਆਪ ਨੂੰ ਬਚਾ ਕੇ, ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲ ਫਿਰੌਤੀਆਂ ਮੰਗ ਰਿਹਾ, ਉਹਦੀ ਕਾਰਵਾਈ ਹੈ। ਅ, ਇਸ ਸੰਬੰਧੀ ਅਸੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਇਹਦੀ ਜਿਹੜੀ ਪਰਚਾ ਦਰਜ ਕਰ ਲਿਆ ਵਾ ਤੇ ਇਹਦੀ ਜਿਹੜੀ ਆ ਪ੍ਰੋਸੀਡਿੰਗ ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ। ਟੀਮਾਂ ਲੱਗ ਗਈਆਂ ਨੇ, CCTV ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਹੀ ਸ਼ੂਟਰਾਂ ਨੂੰ ਅਰੈਸਟ ਕਰਾਂਗੇ।
ਤੇ ਜਿਹੜਾ ਪ੍ਰਭ ਦਾਸੂਵਾਲ ਵੀ ਬਾਹਰ ਬੈਠਾ, ਵਿਦੇਸ਼ 'ਚ ਬੈਠਾ ਆ, ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ, ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਇੱਥੇ ਅੰਮ੍ਰਿਤਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ। ਸੋ ਇਹਦੀ ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ, ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ, ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨ ਵਾਸਤੇ ਉਹ ਵੀ ਪ੍ਰੋਸੀਜਰ ਚੱਲ ਰਿਹਾ। ਇਹਨੂੰ ਵੀ ਅਸੀਂ ਜਲਦ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ।
ਤੇ ਸਰ ਇੱਕ
ਤੇ ਮੈਂ ਇੱਥੇ ਜਿਹੜੇ ਨੌਜਵਾਨ ਵੀਰ ਹੈ ਨਾ, ਉਹਨਾਂ ਨੂੰ ਰਿਕੁਐਸਟ ਬੇਨਤੀ ਕਰਦਾ, ਚੰਦ ਪੈਸਿਆਂ ਦੀ ਖਾਤਰ ਬਾਹਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ, ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ। ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ, ਜਿਹੜੇ ਪਹਿਲਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ ਨੇ, ਉਹ ਅਰੈਸਟ ਵੀ ਹੋਏ ਨੇ, ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਵੀ ਬੰਦ।
ਸਰ, ਪਰਿਵਾਰ ਕਹਿ ਰਿਹਾ ਸਾਨੂੰ ਆਪਣਾ ਪਰਸਨਲ ਲਾਇਸੈਂਸ ਚਾਹੀਦੇ ਆ ਜੀ।
ਉਹ ਮਿਲ ਜਾਣਗੇ ਜੀ। ਇਹ ਵੀ ਸਾਡਾ ਮੇਰਾ ਵੀ ਪਰਿਵਾਰ ਆ, ਫਾਈਲਾਂ ਇਹ ਅਪਲਾਈ ਕਰ ਦੇਣ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਤੇ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਲਾਇਸੈਂਸੀ ਹਥਿਆਰ ਆ ਉਹ ਅਸੀਂ ਬਣਾ ਕੇ ਦੇਵਾਂਗੇ।
ਸਰ ਇਹ ਉਹ ਫਾਈਲ।
ਕਿਉਂਕਿ ਪਹਿਲਾਂ ਹੀ ਸਰ ਤੁਹਾਨੂੰ ਪਤਾ।
ਤੇ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਥੋੜਾ ਜਿਹਾ ਸਹਿਯੋਗ ਦੇਣ, ਡਰਨ ਨਾ, ਤੇ ਇਹਨਾਂ ਨੂੰ ਕਾਬੂ ਕਰਨ 'ਚ ਸਾਡੀ ਮਦਦ ਕਰਨ।
ਠੀਕ ਹੈ ਸਰ, ਧੰਨਵਾਦ।
ਤਰਨਤਾਰਨ ਦੇ ਕਸਬਾ ਭਿੱਖੀਵਿੰਡ ਤੋਂ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਹਸਪਤਾਲ ਦੇ ਉੱਤੇ ਫਾਇਰਿੰਗ ਹੋਈ ਹੈ। ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ਾਂ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। CCTV ਕੈਮਰੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਦੋਵੇਂ ਹਮਲਾਵਰ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਮੂੰਹ ਢਕੇ ਹੋਏ ਨੇ ਔਰ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਏ ਨੇ। ਫਿਲਹਾਲ ਫਿਰੌਤੀ ਮੰਗਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਲਗਾਤਾਰ ਜ਼ਿਲ੍ਹੇ ਭਰ ਦੇ ਵਿੱਚ ਫਿਰੌਤੀ ਮੰਗਣ ਦਾ ਸਿਲਸਿਲਾ ਜਾਰੀ ਹੈ ਔਰ ਇਹ ਤਾਜ਼ਾ ਮਿਸਾਲ ਕਸਬਾ ਭਿੱਖੀਵਿੰਡ ਵਿਖੇ ਦੇਖਣ ਨੂੰ ਮਿਲੀ ਹੈ, ਜਿੱਥੇ ਚੋਪੜਾ ਹਸਪਤਾਲ ਦੇ ਬਾਹਰ ਦੋ ਅਣਪਛਾਤਿਆਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਗਨੀਮਤ ਰਹੀ ਹੈ ਕਿ ਇਸ ਹਮਲੇ ਦੇ ਵਿੱਚ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ। ਜਿਸ ਤਰ੍ਹਾਂ ਨਾਲ ਇਹ ਫਾਇਰਿੰਗ ਹੋਈ ਹੈ, ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ ਔਰ ਕਿਸੇ ਦੀ ਵੀ ਜਾਨ ਜਿਹੜੀ ਹੈ ਉਹ ਖਤਰੇ ਵਿੱਚ ਪੈ ਸਕਦੀ ਸੀ। ਫਿਲਹਾਲ ਹਸਪਤਾਲ ਦੇ ਮਾਲਕ ਪਾਸੋਂ ਗੈਂਗਸਟਰ ਪ੍ਰਭ ਦਾਸੂਵਾਲ ਵੱਲੋਂ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਜਾ ਚੁੱਕੀ ਹੈ ਔਰ ਜਦੋਂ ਡਾਕਟਰ ਵੱਲੋਂ ਇਹ ਫਿਰੌਤੀ ਨਹੀਂ ਦਿੱਤੀ ਗਈ ਤਾਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਲਗਾਤਾਰ CCTV ਕੈਮਰੇ ਵੱਖ-ਵੱਖ ਥਾਵਾਂ ਤੋਂ ਦੇਖੇ ਜਾ ਰਹੇ ਨੇ ਔਰ ਉਸੇ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਦੇ ਮੁਤਾਬਕ ਪਹਿਲਾਂ ਹਮਲਾਵਰਾਂ ਨੂੰ ਹਿਰਾਸਤ ਵਿੱਚ ਲਿਆ ਜਾਵੇਗਾ ਔਰ ਉਸ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਜਿਹੜਾ ਹੈ ਉਹ ਤਸਵੀਰ ਕਲੀਅਰ ਹੋ ਸਕੇਗੀ। ਫਿਲਹਾਲ ਦੱਸਿਆ ਹੀ ਜਾ ਰਿਹਾ ਹੈ ਪੁਲਿਸ ਦੇ ਮੁਤਾਬਕ ਵਿਦੇਸ਼ ਵਿੱਚ ਬੈਠੇ ਗੈਂਗਸਟਰ ਪ੍ਰਭ ਦਾਸੂਵਾਲ ਦੇ ਇਸ਼ਾਰੇ ਉੱਤੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਮੁਲਜ਼ਮਾਂ ਦੀ ਭਾਲ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਔਰ ਜਲਦ ਹੀ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਉਸ ਹਸਪਤਾਲ ਦੀਆਂ, ਜਿੱਥੇ ਅੱਜ ਦਿਨ ਦਿਹਾੜੇ ਫਾਇਰਿੰਗ ਹੋਈ ਹੈ ਔਰ ਇਸ ਫਾਇਰਿੰਗ ਦੇ ਵਿੱਚ ਗਨੀਮਤ ਰਹੀ ਕਿ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ। ਔਰ ਕਿਹਾ ਇਹ ਜਾ ਰਿਹਾ ਕਿ ਫਰੌਤੀ ਮੰਗਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਡਾਕਟਰ ਤੋਂ ਫਰੌਤੀ ਮੰਗੀ ਗਈ ਸੀ ਲੱਖਾਂ ਰੁਪਏ ਦੀ। ਜੋ ਵਿਦੇਸ਼ ਵਿੱਚ ਗੈਂਗਸਟਰ ਹੈ, ਉਸ ਵੱਲੋਂ, ਪ੍ਰਭ ਦਾਸੂਵਾਲ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਗੱਲ ਵੀ ਕਹੀ ਜਾ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਇਹ ਨਿਤਿਨ ਚੋਪੜਾ ਜੀ ਦੀ ਦੁਕਾਨ ਆ ਮੰਦਰ ਵਾਲੀ ਗਲੀ ਦੇ ਵਿੱਚ। ਅਹ, ਇੱਕ ਤੁਸੀਂ ਵੇਖਿਆ ਹੋਣਾ ਵੀ ਡੈਂਟਿਸਟ ਦਾ ਇੱਕ ਛੋਟਾ ਜਿਹਾ ਹਸਪੀਟਲ ਆ। ਤੇ ਪ੍ਰਭ ਦਾਸੂਵਾਲ ਜਿਹੜਾ ਕਿ ਇੱਥੋਂ ਆਪਣੇ ਆਪ ਨੂੰ ਬਚਾ ਕੇ, ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲ ਫਰੌਤੀਆਂ ਮੰਗ ਰਿਹਾ, ਉਹਦੀ ਕਾਰਵਾਈ ਹੈ। ਅ, ਇਸ ਸੰਬੰਧੀ ਅਸੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਇਹਦੀ ਜਿਹੜੀ ਪਰਚਾ ਦਰਜ ਕਰ ਲਿਆ ਵਾ ਤੇ ਇਹਦੀ ਜਿਹੜੀ ਆ ਪ੍ਰੋਸੀਡਿੰਗ ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ। ਟੀਮਾਂ ਲੱਗ ਗਈਆਂ ਨੇ, CCTV ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਹੀ ਸ਼ੂਟਰਾਂ ਨੂੰ ਅਰੈਸਟ ਕਰਾਂਗੇ। ਤੇ ਜਿਹੜਾ ਪ੍ਰਭ ਦਾਸੂਵਾਲ ਵੀ ਬਾਹਰ ਬੈਠਾ, ਵਿਦੇਸ਼ 'ਚ ਬੈਠਾ ਆ, ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ, ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਅ, ਇੱਥੇ ਅੰਮ੍ਰਿਤਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ। ਸੋ ਇਹਦੀ ਅ, ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ, ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ, ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨ ਵਾਸਤੇ ਉਹ ਵੀ ਪ੍ਰੋਸੀਜਰ ਚੱਲ ਰਿਹਾ। ਇਹਨੂੰ ਵੀ ਅਸੀਂ ਜਲਦ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ।
ਤੇ ਸਰ ਇੱਕ
ਤੇ ਮੈਂ ਇੱਥੇ ਅ, ਜਿਹੜੇ ਨੌਜਵਾਨ ਵੀਰ ਹੈ ਨਾ, ਉਹਨਾਂ ਨੂੰ ਰਿਕੁਐਸਟ ਬੇਨਤੀ ਕਰਦਾ, ਚੰਦ ਪੈਸਿਆਂ ਦੀ ਖਾਤਰ ਬਾਹਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ, ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ। ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ, ਜਿਹੜੇ ਪਹਿਲਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ ਨੇ, ਉਹ ਅਰੈਸਟ ਵੀ ਹੋਏ ਨੇ, ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਵੀ ਬੰਦ।
ਸਰ, ਪਰਿਵਾਰ ਕਹਿ ਰਿਹਾ।